ਅ, ਬਾਬਾ ਜੀ, ਪਿੰਡਾਂ ਦੀ ਜੇ ਖਾਸ ਕਰ ਗੱਲ ਕਰੀਏ, ਜਿਹੜੇ ਸਾਡੇ ਪਾਠੀ ਸਿੰਘ ਨੇ ਜਾਂ ਰਾਗੀ ਸਿੰਘ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਰਹਿੰਦੇ ਨੇ, ਉੱਥੇ ਉਹਨਾਂ ਨੂੰ ਕਮਰਾ ਪਾ ਕੇ ਦਿੱਤਾ ਹੋਇਆ ਹੈ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਉਹਨਾਂ ਦਾ ਜੀਵਨ ਸਿਰਫ ਉਸੇ ਉਸੇ ਏਰੀਆ ਦੇ ਵਿੱਚ ਘੁੰਮਦਾ ਪਿਆ ਹੈ। ਉਹਨਾਂ ਦੀ ਜਿਹੜੀ ਭੇਟ ਆ ਮਹੀਨਾ ਪੰਜ ਹਜ਼ਾਰ, ਛੇ ਹਜ਼ਾਰ, ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਇਹਨਾਂ ਦੀ ਭੇਟਾ ਵਧਾਉਣੀ ਚਾਹੀਦੀ ਹੈ ਜਾਂ ਨਹੀਂ?
ਹਾਂ ਹਾਂ, ਬਿਲਕੁਲ ਭੇਟਾ ਪੂਰੀ ਵਧਣੀ ਚਾਹੀਦੀ ਹੈ ਜੀ, ਪੂਰੀ ਵਧਣੀ ਚਾਹੀਦੀ ਹੈ।
ਹੂੰ
ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਹੈ ਵੀ ਚੰਗੇ ਪਾਠੀ ਦੀ ਤਨਖਾਹ ਦੇਖੋ ਜੀ ਤੀਹ ਹਜ਼ਾਰ ਮਹੀਨਾ ਤਾਂ ਚਾਹੀਦੀ ਹੈ।
ਹੂੰ ਕਿੰਨੀ ਕੁ ਚਾਹੀਦੀ ਹੈ? ਹੂੰ ਹੂੰ
ਜਿਹੜੇ ਹਿਸਾਬ ਨਾਲ ਅੱਜ ਮਹਿੰਗਾਈ ਆ ਨਾ, ਉਹਦਾ ਵੀ ਦਿਲ ਕਰਦਾ ਮੈਂ ਬੱਚਿਆਂ ਨੂੰ ਕਨਵੈਂਟ 'ਚ ਪੜ੍ਹਾਵਾਂ, ਮੈਂ ਆਪਦੇ ਬੱਚਿਆਂ ਨੂੰ ਹਰ ਉਹ ਚੀਜ਼ ਮੁਹੱਈਆ ਕਰਾਵਾਂ ਜਿਹੜੀ ਆਮ ਮਿਡਲ ਕਲਾਸ ਫੈਮਿਲੀ ਆ ਨਾ।
ਹੂੰ ਜੀ।
ਮਹਾਰਾਜ ਜੀ, ਅੱਜ ਇੱਕ ਘਰ ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਹੈਗਾ ਆ।
ਹੈ ਇੱਕ ਆਮ ਘਰ ਦਾ।
ਤੇ ਹਾਂ, ਤੇ ਪਾਠੀ ਸਿੰਘ ਕਿ ਕਿੱਥੋਂ ਕਰੂਗਾ ਵਿਚਾਰਾ ਗੁਜ਼ਾਰਾ ਯਾਰ, ਉਹਦੀਆਂ ਵੀ ਲੋੜਾਂ ਨੇ।
ਬਿਲਕੁਲ।
ਹਾਂ, ਹਾਲਾਂਕਿ ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਬਹੁਤ ਕੀਤੀ ਹੈ ਹੈਲਪ, ਘਰ ਵੀ ਕੋਠੀਆਂ ਪਾ ਕੇ ਦਿੱਤੀਆਂ, ਏਸੀ ਵੀ ਲਵਾ ਕੇ ਦਿੱਤੇ ਆ, ਗੱਡੀ ਵੀ ਲੈ ਕੇ ਦਿੱਤੀ ਆ, ਬੱਚੇ ਵੀ ਪੜ੍ਹਾਏ ਜਾ ਰਹੇ ਆ, ਪਰ ਬਹੁਤਾਤ ਗਿਣਤੀ ਵੀ ਗਰੀਬੀ ਰੇਖਾ ਤੋਂ ਵੀ ਥੱਲੇ ਆ ਪਾਠੀ ਸਿੰਘ ਵਿਚਾਰੇ।
ਹੂੰ ਹੂੰ ਬਿਲਕੁਲ। ਅ, ਬਾਬਾ ਜੀ, ਪਿੰਡਾਂ ਦੀ ਜੇ ਖਾਸ ਕਰ ਗੱਲ ਕਰੀਏ, ਜਿਹੜੇ ਸਾਡੇ ਪਾਠੀ ਸਿੰਘ ਨੇ ਜਾਂ ਰਾਗੀ ਸਿੰਘ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਰਹਿੰਦੇ ਨੇ, ਉੱਥੇ ਉਹਨਾਂ ਨੂੰ ਕਮਰਾ ਪਾ ਕੇ ਦਿੱਤਾ ਹੋਇਆ ਹੈ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਉਹਨਾਂ ਦਾ ਜੀਵਨ ਸਿਰਫ ਉਸੇ ਉਸੇ ਏਰੀਆ ਦੇ ਵਿੱਚ ਘੁੰਮਦਾ ਪਿਆ ਹੈ। ਉਹਨਾਂ ਦੀ ਜਿਹੜੀ ਭੇਟ ਆ ਮਹੀਨਾ ਪੰਜ ਹਜ਼ਾਰ, ਛੇ ਹਜ਼ਾਰ, ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਇਹਨਾਂ ਦੀ ਭੇਟਾ ਵਧਾਉਣੀ ਚਾਹੀਦੀ ਹੈ ਜਾਂ ਨਹੀਂ?
ਹਾਂ ਹਾਂ, ਬਿਲਕੁਲ ਭੇਟਾ ਪੂਰੀ ਵਧਣੀ ਚਾਹੀਦੀ ਹੈ ਜੀ, ਪੂਰੀ ਵਧਣੀ ਚਾਹੀਦੀ ਹੈ।
ਹੂੰ
ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਹੈ ਵੀ ਚੰਗੇ ਪਾਠੀ ਦੀ ਤਨਖਾਹ ਦੇਖੋ ਜੀ ਤੀਹ ਹਜ਼ਾਰ ਮਹੀਨਾ ਤਾਂ ਚਾਹੀਦੀ ਹੈ।
ਹੂੰ ਕਿੰਨੀ ਕੁ ਚਾਹੀਦੀ ਹੈ? ਹੂੰ ਹੂੰ
ਜਿਹੜੇ ਹਿਸਾਬ ਨਾਲ ਅੱਜ ਮਹਿੰਗਾਈ ਆ ਨਾ, ਉਹਦਾ ਵੀ ਦਿਲ ਕਰਦਾ ਮੈਂ ਬੱਚਿਆਂ ਨੂੰ ਕਨਵੈਂਟ 'ਚ ਪੜ੍ਹਾਵਾਂ, ਮੈਂ ਆਪਦੇ ਬੱਚਿਆਂ ਨੂੰ ਹਰ ਉਹ ਚੀਜ਼ ਮੁਹੱਈਆ ਕਰਾਵਾਂ ਜਿਹੜੀ ਆਮ ਮਿਡਲ ਕਲਾਸ ਫੈਮਿਲੀ ਆ ਨਾ।
ਹੂੰ ਜੀ।
ਮਹਾਰਾਜ ਜੀ, ਅੱਜ ਇੱਕ ਘਰ ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਹੈਗਾ ਆ।
ਹੈ ਇੱਕ ਆਮ ਘਰ ਦਾ।
ਤੇ ਹਾਂ, ਤੇ ਪਾਠੀ ਸਿੰਘ ਕਿ ਕਿੱਥੋਂ ਕਰੂਗਾ ਵਿਚਾਰਾ ਗੁਜ਼ਾਰਾ ਯਾਰ, ਉਹਦੀਆਂ ਵੀ ਲੋੜਾਂ ਨੇ।
ਬਿਲਕੁਲ।
ਹਾਂ, ਹਾਲਾਂਕਿ ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਬਹੁਤ ਕੀਤੀ ਹੈ ਹੈਲਪ, ਘਰ ਵੀ ਕੋਠੀਆਂ ਪਾ ਕੇ ਦਿੱਤੀਆਂ, ਏਸੀ ਵੀ ਲਵਾ ਕੇ ਦਿੱਤੇ ਆ, ਗੱਡੀ ਵੀ ਲੈ ਕੇ ਦਿੱਤੀ ਆ, ਬੱਚੇ ਵੀ ਪੜ੍ਹਾਏ ਜਾ ਰਹੇ ਆ, ਪਰ ਬਹੁਤਾਤ ਗਿਣਤੀ ਵੀ ਗਰੀਬੀ ਰੇਖਾ ਤੋਂ ਵੀ ਥੱਲੇ ਆ ਪਾਠੀ ਸਿੰਘ ਵਿਚਾਰੇ।
ਹੂੰ ਹੂੰ ਬਿਲਕੁਲ। ਅ, ਬਾਬਾ ਜੀ, ਪਿੰਡਾਂ ਦੀ ਜੇ ਖਾਸ ਕਰ ਗੱਲ ਕਰੀਏ, ਜਿਹੜੇ ਸਾਡੇ ਪਾਠੀ ਸਿੰਘ ਨੇ ਜਾਂ ਰਾਗੀ ਸਿੰਘ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਰਹਿੰਦੇ ਨੇ, ਉੱਥੇ ਉਹਨਾਂ ਨੂੰ ਕਮਰਾ ਪਾ ਕੇ ਦਿੱਤਾ ਹੋਇਆ ਹੈ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਉਹਨਾਂ ਦਾ ਜੀਵਨ ਸਿਰਫ ਉਸੇ ਉਸੇ ਏਰੀਆ ਦੇ ਵਿੱਚ ਘੁੰਮਦਾ ਪਿਆ ਹੈ। ਉਹਨਾਂ ਦੀ ਜਿਹੜੀ ਭੇਟ ਆ ਮਹੀਨਾ ਪੰਜ ਹਜ਼ਾਰ, ਛੇ ਹਜ਼ਾਰ, ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਇਹਨਾਂ ਦੀ ਭੇਟਾ ਵਧਾਉਣੀ ਚਾਹੀਦੀ ਹੈ ਜਾਂ ਨਹੀਂ?
ਹਾਂ ਹਾਂ, ਬਿਲਕੁਲ ਭੇਟਾ ਪੂਰੀ ਵਧਣੀ ਚਾਹੀਦੀ ਹੈ ਜੀ, ਪੂਰੀ ਵਧਣੀ ਚਾਹੀਦੀ ਹੈ।
ਹੂੰ
ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਹੈ ਵੀ ਚੰਗੇ ਪਾਠੀ ਦੀ ਤਨਖਾਹ ਦੇਖੋ ਜੀ ਤੀਹ ਹਜ਼ਾਰ ਮਹੀਨਾ ਤਾਂ ਚਾਹੀਦੀ ਹੈ।
ਹੂੰ ਕਿੰਨੀ ਕੁ ਚਾਹੀਦੀ ਹੈ? ਹੂੰ ਹੂੰ
ਜਿਹੜੇ ਹਿਸਾਬ ਨਾਲ ਅੱਜ ਮਹਿੰਗਾਈ ਆ ਨਾ, ਉਹਦਾ ਵੀ ਦਿਲ ਕਰਦਾ ਮੈਂ ਬੱਚਿਆਂ ਨੂੰ ਕਨਵੈਂਟ 'ਚ ਪੜ੍ਹਾਵਾਂ, ਮੈਂ ਆਪਦੇ ਬੱਚਿਆਂ ਨੂੰ ਹਰ ਉਹ ਚੀਜ਼ ਮੁਹੱਈਆ ਕਰਾਵਾਂ ਜਿਹੜੀ ਆਮ ਮਿਡਲ ਕਲਾਸ ਫੈਮਿਲੀ ਹੈ ਨਾ।
ਹੂੰ ਜੀ।
ਮਹਾਰਾਜ ਜੀ, ਅੱਜ ਇੱਕ ਘਰ ਦਾ ਖਰਚਾ ਤੀਹ ਤੋਂ ਚਾਲੀ ਹਜ਼ਾਰ ਹੈਗਾ ਆ।
ਹੈ ਇੱਕ ਆਮ ਘਰ ਦਾ।
ਤੇ ਹਾਂ, ਤੇ ਪਾਠੀ ਸਿੰਘ ਕਿ ਕਿੱਥੋਂ ਕਰੂਗਾ ਵਿਚਾਰਾ ਗੁਜ਼ਾਰਾ ਯਾਰ, ਉਹਦੀਆਂ ਵੀ ਲੋੜਾਂ ਨੇ।
ਬਿਲਕੁਲ।
ਹਾਂ, ਹਾਲਾਂਕਿ ਕਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਬਹੁਤ ਕੀਤੀ ਹੈ ਹੈਲਪ, ਘਰ ਵੀ ਕੋਠੀਆਂ ਪਾ ਕੇ ਦਿੱਤੀਆਂ, ਏਸੀ ਵੀ ਲਵਾ ਕੇ ਦਿੱਤੇ ਆ, ਗੱਡੀ ਵੀ ਲੈ ਕੇ ਦਿੱਤੀ ਆ, ਬੱਚੇ ਵੀ ਪੜ੍ਹਾਏ ਜਾ ਰਹੇ ਆ, ਪਰ ਬਹੁਤਾਤ ਗਿਣਤੀ ਵੀ ਗਰੀਬੀ ਰੇਖਾ ਤੋਂ ਵੀ ਥੱਲੇ ਹੈ ਪਾਠੀ ਸਿੰਘ ਵਿਚਾਰੇ।
ਹੂੰ ਹੂੰ ਬਿਲਕੁਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।